ਮੇਰਾ ਨਾਂ ਨੀਨਾ ਦੇਵੀ ਹੈ ਅਤੇ ਜੋ ਇੱਕੀ ਮਾਰਚ ਨੂੰ ਰਾਤੀ ਝਗੜਾ ਹੋਇਆ ਮੇਰੇ ਬ੍ਰਦਰ ਦਾ, ਦੋਵਾਂ ਭਰਾਵਾਂ ਦਾ, ਜ- ਪ੍ਰਧਾਨ ਸੁਮਨ ਦੇ ਮੁੰਡੇ ਨਾਲ, ਉਸਨੇ ਕਿ ਮੇਰੇ ਭਰਾਵਾਂ ਨੂੰ ਸੱਟਾਂ ਲਾਈਆਂ। ਉਸ ਟਾਈਮ ਮੇਰਾ ਭਰਾ ਆਟੋ ਲੈ ਕੇ ਆ ਰਿਹਾ ਸੀ, ਉਸਨੂੰ ਲੰਘਣ ਲਈ ਰਾਹ ਨਹੀਂ ਦਿੱਤਾ ਜਾ ਰਿਹਾ ਸੀ ਅਤੇ ਇਸ ਵਜ੍ਹਾ ਨਾਲ ਉਸ ਆਟੋ ਵਿੱਚ ਮੇਰੇ ਬੱਚੇ, ਮੇਰੇ ਭਰਾ ਦੇ ਛੋਟੇ ਛੋਟੇ ਬੱਚੇ, ਤਿੰਨ ਬੱਚੇ ਸੀ। ਉਸ ਟਾਈਮ ਉਹ ਆ ਰਿਹਾ ਸੀ ਜਿਸ ਟਾਈਮ ਇਹ ਝਗੜਾ ਹੋਇਆ। ਪਹਿਲੇ ਤਾਂ ਉਹਨਾਂ ਨੇ ਹੱਥਾਂ ਨਾਲ ਹੀ ਮਤਲਬ ਲੜਾਈ ਝਗੜਾ ਹੋਇਆ ਅਤੇ ਸਾਨੂੰ ਉਸ ਟਾਈਮ ਕੁਛ ਨਹੀਂ ਪਤਾ ਸੀ, ਘਰ ਦੇ ਅੰਦਰ ਸੀ ਸਾਰੀਆਂ ਲੇਡੀਜ਼, ਅਤੇ ਬਾਅਦ ਵਿੱਚ ਜਦੋਂ ਪਤਾ ਲੱਗਾ ਬਾਹਰ ਝਗੜਾ ਹੋ ਰਿਹਾ, ਆਇਆ ਆ, ਬੱਚੇ ਲਾਏ ਆ, ਉਸ ਟਾਈਮ ਉਹ ਆਪਣੇ ਹਥਿਆਰਾਂ ਨਾਲ ਮੇਰੇ ਭਰਾਵਾਂ ਦੇ ਸਿਰ 'ਤੇ ਸੱਟਾਂ ਲਗਾ ਗਏ ਨੇ ਅਤੇ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ। ਜੋ ਕਿ ਤੁਸੀਂ ਦੇਖ ਰਹੇ ਹੋ, ਉਹਦੇ ਸਿਰ ਵਿੱਚ ਅੱਠ ਜਗ੍ਹਾ 'ਤੇ ਸੱਟਾਂ ਲਾਈਆਂ ਹੋਈਆਂ ਨੇ ਅਤੇ ਤੁਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੋ ਅਤੇ ਮੇਰੇ ਦੋਵਾਂ ਭਰਾਵਾਂ ਨੂੰ ਇਨਸਾਫ ਦਿਓ। ਮੇਰੇ ਦੂਸਰੇ ਭਰਾ ਦੇ ਦੋ ਜਗ੍ਹਾ ਸਿਰ 'ਤੇ ਸੱਟ ਲੱਗੀ ਹੋਈ ਹੈ, ਉਹ ਇਸ ਟਾਈਮ ਹਜੇ ਪੱਟੀ ਪੁੱਟੀ ਕਰਾਉਣ ਗਿਆ ਹੋਇਆ ਅਤੇ ਭਰਾ ਸਾਡੇ ਘਰ ਲੱਗੇ ਹਮਲਾ ਕਰਨ ਆਏ ਅਤੇ ਉਹ ਦਸ ਕੁ ਜਣੇ ਬੰਦੇ ਹੈਗੇ ਸੀ ਜਿਨ੍ਹਾਂ ਨੇ ਮੇਰੇ ਭਰਾ ਦੇ ਸਿਰਾਂ 'ਤੇ ਸੱਟਾਂ ਲਗਾਈਆਂ ਨੇ। ਹਥਿਆਰ, ਕਿਰਚ, ਕੜੇ ਕੁੜੇ, ਜਿਸ ਤਰ੍ਹਾਂ ਵੀ ਜੋ ਵੀ ਮਾਰਿਆ ਉਸ ਟਾਈਮ ਭਾਅ ਜੀ ਸਾਨੂੰ ਪਤਾ ਨਹੀਂ ਲੱਗਾ, ਕਿਉਂਕਿ ਮੈਂ ਆਪਣੇ ਬ੍ਰਦਰ ਨੂੰ ਬਚਾਉਣ ਲਈ ਵਿੱਚ ਕਰ ਰਹੀ ਸੀ ਹੈਲਪ। ਵੀ ਦੱਸਿਆ ਸੀ ਅਤੇ ਹਜੇ ਕੋਈ ਇਹਦਾ ਕੋਈ ਪੁਲਿਸ ਬਿਆਨ ਨਹੀਂ ਲੈਣ ਆਈ ਇਸ ਟਾਈਮ। ਹਜੇ ਇਹੀ ਕਰ ਰਹੇ ਹਾਂ ਕਿ ਜੋ ਕਿ ਉਹ ਝੂਠੀ ਵੀਡੀਓ ਵਾਇਰਲ ਕਰ ਰਹੇ ਨੇ, ਮੇਰੇ ਭਰਾ ਨੂੰ ਸਾਫ਼ ਇਨਸਾਫ ਦਿੱਤਾ ਜਾਵੇ। ਸੱਚ ਦੀ ਆਵਾਜ਼ ਵਾਸਤੇ ਅਸੀਂ ਕਰ ਰਹੇ ਹਾਂ ਵੀਡੀਓ ਵਾਇਰਲ।
ਹਾਂਜੀ, ਮੇਰਾ ਨਾਮ ਸੁਰਿੰਦਰ ਕੁਮਾਰ ਜੋ ਅਤੇ ਮੈਂ ਪੁਰਾਣੀ ਚੁੰਗੀ 'ਤੇ ਰਹਿੰਦਾ ਜੋ ਆਬਾਦੀ ਸੁੰਦਰ ਸਿੰਘ। ਅਤੇ ਪਰਸੋਂ ਇੱਕੀ ਮਾਰਚ ਨੂੰ ਜਿਹੜੀ ਲੜਾਈ ਹੋਈ ਰਾਤੀ ਦਸ ਵਜੇ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਮਤਲਬ ਪ੍ਰਧਾਨ ਦੇ ਮੁੰਡੇ ਨਾਲ ਹੋਈ ਹੈ। ਮੈਂ ਈ ਰਿਕਸ਼ਾ ਚਲਾਉਂਦਾ, ਈ ਰਿਕਸ਼ੇ 'ਤੇ ਈ ਰਿਕਸ਼ਾ ਚਲਾਉਂਦਾ, ਈ ਰਿਕਸ਼ੇ 'ਤੇ ਆਉਂਦਾ ਮੈਂ ਚਾਚੇ ਘਰੋਂ, ਬੱਚੇ ਨਾਲ ਹੀ ਮੇਰੇ, ਇੱਕ ਛੋਟਾ ਭਰਾ ਨਾਲ ਹੀ ਅਤੇ ਇੱਕ ਹੋਰ ਭਰਾ ਚਾਚੇ ਦਾ ਮੁੰਡਾ ਸੀ, ਤਿੰਨੇ ਜਣੇ ਅਸੀਂ ਆਉਂਦੇ ਪਏ ਸੀ। ਇਹ ਤਿੰਨ ਜਣੇ ਹੀ ਰਾਹ ਦੇ ਵਿੱਚ ਖਲੋ ਗਏ, ਰਾਹ ਨਹੀਂ ਦਿੰਦੇ ਪਏ ਸੀ। ਇਹਨਾਂ ਨੂੰ ਹਾਰਨ ਮਾਰਿਆ, ਹਾਰਨ ਨਹੀਂ ਸੁਣਿਆ, ਕਹਿੰਦੇ ਸਾਨੂੰ ਸੁਣਦਾ ਨਹੀਂ ਆ ਉਹ। ਇਹਨਾਂ ਨੂੰ ਰੋਕ ਕੇ ਪੁੱਛਿਆ, ਇਹ ਹੱਥੋਂ ਪਾਈ ਹੋ ਗਏ। ਚਲੋ ਹੱਥੋਂ ਪਾਈ ਅਸੀਂ ਲੜੇ ਦੋਨੇ ਭਰਾ, ਚਲੋ ਆ ਗਏ ਵਾਪਸ। ਅੱਗੇ ਆਇਆ, ਅੱਗੇ ਮੁੰਡਾ ਕਿਰਚ ਲੈ ਕੇ ਆ ਗਿਆ, ਸਾਰਾ ਮੁਹੱਲਾ ਇਕੱਠਾ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਫਿਰ ਆ ਕੇ ਮੈਂ ਬੱਚੇ ਲਾਏ ਆਪਣੇ ਘਰ ਦੇ ਲਾਗੇ, ਮੇਰੇ ਘਰ ਦੇ ਲਾਗੇ ਲੜੇ। ਇਹਨਾਂ ਨੇ ਮੇਰਾ ਸਿਰ ਸੁਰ ਪਾੜੇ, ਮੇਰੇ ਭਰਾ ਦੇ ਪਾੜੇ। ਉੱਤੋਂ ਇਹਦੀ ਮਾਂ ਆ ਗਈ, ਕਹਿੰਦੀ ਸਾਡੇ ਮੁੰਡੇ ਨੂੰ ਮਾਰਤਾ, ਆਹ ਕਰਤਾ, ਉਹ ਕਰਤਾ। ਪਰ ਉਹ ਕੁਛ ਨਹੀਂ ਹੋਇਆ, ਆਪਣੇ ਪਤਾ ਨਹੀਂ ਲੜਾਈ ਝਗੜੇ 'ਚ ਵੱਜ ਕੇ ਸੱਟ ਇਹਦੇ ਲੱਗ ਗਈ ਜਾਂ ਕੀ ਪਤਾ, ਸਾਡੇ ਕੋਲ ਤਾਂ ਕੁਛ ਹੈਗਾ ਨਹੀਂ।
ਅਤੇ ਉਸ ਤੋਂ ਬਾਅਦ ਧਰਮ ਦੇ ਨਾਂ 'ਤੇ ਵੀ ਇਹਨੇ ਗਾਲਾਂ ਕੱਢੀਆਂ ਕਿ ਬਾਬੇ ਦਾ ਮੰਦਰ 'ਤੇ ਆ, ਉਹ ਜੋ ਵੀ ਆ। ਚਲੋ ਬਾਕੀ ਸੁਣਵਾਈ ਸੁਣੋ ਮੇਰੀ ਜਰਾ, ਕਿਸੇ ਨੇ ਮੇਰੀ ਸੁਣਵਾਈ ਨਹੀਂ ਸੁਣੀ, ਆਪਣੀ ਇਹ ਕਰੀ ਜਾਂਦੇ ਸੀ। ਹਾਂਜੀ, ਅੱਜ ਮੈਂ ਹੋਸ਼ 'ਚ ਆਇਆ ਤਦ ਮੈਂ ਫਿਰ ਇਹਨਾਂ ਦੀ ਵੀਡੀਓ ਦੇਖੀ ਕਿ ਸਭ ਝੂਠ ਵੇਖੋ ਅਤੇ ਸੱਚ ਜੋ ਹੈਗਾ ਉਹ ਮੈਨੂੰ ਇਨਸਾਫ ਦਿਓ ਅਤੇ ਮੈਂ ਆਪਣਾ ਜੋ ਮੇਰੇ ਨਾਲ ਬੀਤੀ ਆ। ਹਾਂਜੀ, ਉਹ ਇਲਜ਼ਾਮ ਲਾਉਂਦੇ ਪਏ ਸੀਗੇ ਲੋਹੇ ਦੀਆਂ ਰੱਟਾਂ ਲਾਈਆਂ, ਪਰ ਵੀਡੀਓ ਚੈੱਕ ਕਰ ਲਓ, ਕੈਮਰੇ ਲੱਗੇ ਸਾਰੇ ਸਾਡੇ ਮੁਹੱਲੇ 'ਚ। ਜੇ ਲੋਹੇ ਦੀ ਰਾਟ ਨਿਕਲ ਆਊ, ਜੋ ਮੈਨੂੰ ਸਜ਼ਾ ਦੇਣੀ ਚਾਹੁੰਦੇ ਜੇ ਦੇ ਸਕਦੇ ਜੋ। ਮੇਰੇ ਕੋਲ ਤਾਂ ਹੱਥੋਂ ਪਾਈ ਹੱਥ ਨਾਲ ਲੜੇ ਸੀ ਅਸੀਂ ਦੋਨੇ ਭਰਾ ਬਸ। ਸਾਡੇ ਕੋਲ ਲੋਹੇ ਦਾ ਇਹਨਾਂ ਨੇ ਮਾਰਿਆ, ਸਿਰ ਸੁਰ ਮੇਰਾ ਪਾੜ ਗਏ, ਮੇਰੇ ਭਰਾ ਦੇ ਪਾੜ ਗਏ, ਅੱਠ ਅੱਠ ਟੁੱਕ ਲਾਏ ਇਹਨਾਂ ਨੇ। ਲੈ ਗਏ ਅਤੇ ਉੱਥੇ ਸਾਰਾ ਇਲਾਜ ਚੱਲਦਾ ਪਿਆ ਜੋ। ਹਾਂਜੀ, ਉਹ ਜਿਹੜੇ ਦੋ ਬੰਦੇ ਫੜੇ ਆ, ਉਹ ਮਾੜਾ ਨਿਊ ਮਾਡਲ ਟਾਊਨ ਦੇ ਆਪਣੇ ਉੱਥੇ ਦੇ ਆ, ਮਤਲਬ ਵਾਕਫ ਹੀ ਭਰਾ ਦੇ। ਅਸੀਂ ਥਾਣੇ ਜਾਂਦੇ ਪਏ ਰਿਪੋਰਟ ਲਿਖਾਉਣ ਸਾਰੇ ਫੈਮਿਲੀ, ਅਤੇ ਉਹਨੂੰ ਕਿਹਾ ਸੀ ਕਿ ਚਲੋ ਘਰ ਦਾ ਖਿਆਲ ਰੱਖੀ ਅਤੇ ਬੱਚੇ ਬੁੱਚੇ ਹੈਗੇ ਆ ਅਤੇ ਕੋਈ ਇੱਦਾਂ ਲੜਨ ਨਾ ਆਵੇ। ਪਤਾ ਨਹੀਂ ਹੁਣ ਉੱਥੇ ਆਪਾਂ ਦੇ ਥਾਣੇ ਸੀ, ਆਪਾਂ ਤਾਂ ਵੇਖਿਆ ਨਹੀਂ ਕਿ ਉਹ ਕਹਿੰਦੇ ਲੜਨ ਆਏ ਸੀ ਮੁੰਡੇ, ਅਸੀਂ ਉਹਨਾਂ ਦੇ ਪਿੱਛੇ ਗਏ, ਉੱਥੇ ਤੋੜ ਭੰਨ ਪਤਾ ਨਹੀਂ ਕੀ ਕੀਤੀ ਇਹਨਾਂ ਨੇ। ਅਤੇ ਉਹ ਚਲੋ ਬੰਦੇ ਤਾਂ ਆਪਣੇ ਆ, ਪਰ ਉਹਦਾ ਪਤਾ ਨਹੀਂ ਸਾਨੂੰ ਨਾ, ਆਪਾਂ ਤਾਂ ਉੱਥੇ ਸੀ ਥਾਣੇ। ਪੁਲਿਸ ਨੂੰ ਪੁਲਿਸ ਨਾਲ ਤਾਂ ਮੈਂ ਭਾਅ ਜੀ ਤਿੰਨ ਦਿਨ ਹੋ ਗਏ ਜੋ, ਤਿੰਨ ਦਿਨ ਹੋ ਗਏ ਇਹਨੇ ਪੁਲਿਸ ਨੂੰ ਪਤਾ ਨਹੀਂ, ਨਹੀਂ ਤਾਂ ਭਾਅ ਜੀ ਨੂੰ ਪਤਾ ਹੁੰਦਾ, ਸਰ ਨੂੰ ਪਤਾ ਹੁੰਦਾ ਕਿਸੇ ਨੂੰ, ਅਤੇ ਉਹ ਕਾਰਵਾਈ ਕਰਦੇ ਆਪਣੀ ਅਤੇ ਦੋਨਾਂ ਤਰ੍ਹਾਂ ਦੀ ਗੱਲ ਸੁਣਦੇ ਅਤੇ ਪਤਾ ਲੱਗਦਾ ਉਹਨਾਂ ਨੂੰ ਕਿ ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ ਪਿਆ, ਕਿਹਦੇ 'ਤੇ ਪਰਚਾ ਕਰਨਾ, ਕਿਹਦੇ 'ਤੇ ਨਹੀਂ ਕਰਨਾ, ਉਹਨਾਂ ਦੀ ਉਹ ਬਾਕੀ। ਹਾਂਜੀ, ਆਪਾਂ ਪਹਿਲਾਂ ਦਰਖਾਸਤ ਲਿਖਾ ਕੇ ਆਏ ਥਾਣੇ, ਉਸ ਤੋਂ ਬਾਅਦ ਉਹਨਾਂ ਨੇ ਪਰਚੀ ਕੱਟ ਕੇ ਦਿੱਤੀ, ਫਿਰ ਆਪਾਂ ਸਿਵਲ ਹੋਸਪਿਟਲ ਟਾਂਕੇ ਲਵਾਏ ਆ ਰਾਤੀ ਢਾਈ ਵਜੇ, ਦੋ ਢਾਈ ਵਜੇ ਦੋਨਾਂ ਭਰਾਵਾਂ ਨੇ, ਨਾਲ ਮੇਰੇ ਭਰਾ ਸੀ ਹੋਰ ਚਾਚੇ ਦੇ ਮੁੰਡੇ ਸੀ ਅਸੀਂ। ਫਿਰ ਅਸੀਂ ਚੱਲ ਗਏ ਘਰ ਨੂੰ ਟਾਂਕੇ ਲਵਾ ਕੇ। ਮੈਂ ਇਨਸਾਫ ਜਿਹੜੇ ਮੇਰੀ ਇਹਨਾਂ ਨੇ ਵੀਡੀਓ ਬਣਾਈ, ਮੇਰੀ ਵੀਡੀਓ ਦਾ ਵੀ ਪਤਾ ਲੱਗੇ ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ ਵਾ, ਅਤੇ ਆਪੇ ਇਨਸਾਫ ਚਾਹੀਦਾ ਬਸ। ਦੂਜਾ ਮੇਰਾ ਭਰਾ ਗਿਆ ਜੋ ਆਪਣਾ ਪੱਟੀ ਪੁੱਟੀ ਕਰਾਉਣ ਗਿਆ, ਅਤੇ ਬਾਕੀ ਮੇਰੇ ਕੋਲ ਵੀਡੀਓ ਪਈਆਂ ਖੂਨ ਦੀਆਂ, ਜਿੱਦਾਂ ਜਿੱਦਾਂ ਸਿਰ ਪਾੜੇ ਸਾਡੇ ਅਤੇ ਸਾਰਾ ਪਿਆ ਵੀਡੀਓ, ਸਾਰਾ ਤੁਹਾਨੂੰ ਦਿਖਾ ਦਾਂਗੇ।
ਮੇਰਾ ਨਾਮ ਭਾਈ ਧਰਮਿੰਦਰ ਕੁਮਾਰ ਆ। ਮੈਂ ਪੁਰਾਣੀ ਚੁੰਗੀ ਛੇਹਰਟਾ ਆਬਾਦੀ ਸੁੰਦਰ ਸਿੰਘ ਦਾ ਰਹਿਣ ਵਾਲਾ ਹਾਂ। ਮੈਂ ਅਤੇ ਮੇਰਾ ਬ੍ਰਦਰ ਇੱਕੀ ਮਾਰਚ ਨੂੰ ਰਾਤੀ ਦਸ ਕੁ ਵਜੇ ਦੇ ਕਰੀਬ ਆਪਣਾ ਆਟੋ ਰਿਕਸ਼ੇ 'ਤੇ ਆ ਰਹੇ ਸੀ, ਨਾਲ ਬੱਚੇ ਸੀ, ਸਾਡੀ ਫੈਮਿਲੀ ਸੀ ਜਿੱਦਾਂ। ਅਤੇ ਇੱਦਾਂ ਮਤਲਬ ਰਾਹ 'ਚ ਆਪਣੇ ਸੁਮਨ ਪ੍ਰਧਾਨ ਦਾ ਮੁੰਡਾ ਨਾਲ ਉਹਦੇ ਨਾਲ ਦੋ ਹੀ ਬੰਦੇ, ਉਹ ਸਾਈਡ 'ਤੇ ਸੀ, ਇਹ ਵਿਚਕਾਰ ਆਕੜ ਨਾਲ ਤੁਰਿਆ ਜਾ ਰਿਹਾ ਸੀ ਅਤੇ ਅਸੀਂ ਇਹਨੂੰ ਮਤਲਬ ਸਾਈਡ 'ਤੇ ਹਾਰਨ ਮਾਰ ਕੇ ਰਾਹ ਮੰਗਿਆ ਅਤੇ ਇਹਨੇ ਨਹੀਂ ਦਿੱਤਾ। ਅੱਗੇ ਜਾ ਕੇ ਫਿਰ ਇਹਨੇ ਸਾਨੂੰ ਖਿਲਾਰ ਲਿਆ।
ਰੋਕ ਕੇ ਅਤੇ ਇਹਨੇ ਸਾਡਾ ਰਸਤਾ ਰੋਕਿਆ ਜੀ। ਉਸ ਤੋਂ ਬਾਅਦ ਇਹਦੇ ਭਰਾ ਨੇ ਗੱਲ ਕੀਤੀ, ਹੱਥੋਂ ਪਾਈ ਹੋਣ 'ਤੇ ਆਇਆ। ਹੱਥੋਂ ਪਾਈ ਹੋਣ ਤੋਂ ਬਾਅਦ ਮੈਂ ਛਡਾਉਣ ਡਿਆ ਸੀ, ਇਹਨੇ ਮੇਰੇ ਵੀ ਹੱਥ ਪਾਇਆ। ਫਿਰ ਉਸ ਤੋਂ ਬਾਅਦ ਆਪਾਂ ਹੱਥੋਂ ਪਾਈ ਹੋ ਗਏ, ਮੈਂ ਛਡਾ ਛਡੂ ਕੇ ਉਸ ਤੋਂ ਬਾਅਦ ਮੁਹੱਲੇ ਵਾਲਿਆਂ ਨੇ ਵਿੱਚ ਥੋੜ੍ਹਾ ਬਹੁਤਾ ਛਡਾਇਆ। ਉਸ ਤੋਂ ਬਾਅਦ ਘਰ ਚੱਲ ਗਏ। ਘਰ ਜਾਣ ਤੋਂ ਬਾਅਦ ਇਹਨੇ ਰਸਤੇ ਵਿੱਚ ਇਹਦੇ ਬੰਦਿਆਂ ਨੇ ਫਿਰ ਮਤਲਬ ਜਿਹੜੇ ਨਾਲ ਦੇ ਸੀ, ਉਹਨਾਂ ਨੇ ਇੱਕ ਦਾਤਰ ਜਿਹਾ ਲਿਆ ਕੇ, ਕਿਰਚ ਦਾਤਰ ਜਿਹਾ ਲਿਆ ਕੇ ਉਹ 'ਤੇ ਮਤਲਬ ਮਾਰਨਾ ਸੀ ਪਰ ਮਾਰਿਆ ਨਹੀਂ ਜੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਹਮਲਾ ਕਰਨਾ ਸੀ। ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਮੰਡੇ ਆਏ, ਘਰ ਆਪਾਂ ਪਹੁੰਚੇ, ਆਪਣੇ ਬੱਚਿਆਂ ਬੱਚਿਆਂ ਨੂੰ ਲਾਇਆ, ਆਪ ਆਪਾਂ ਖਲੋਤੇ ਹਾਂ। ਇਹਨਾਂ ਨੇ ਗੱਲ ਕੀਤੀ ਦੂਜੇ ਇਹਨਾਂ ਦੇ ਜਿਹੜੇ ਮੇਨ ਬੰਦੇ ਸੀ ਮਾਸਾ ਇਹਨਾਂ ਦੇ, ਅਤੇ ਉਹਨਾਂ ਨੇ ਆ ਕੇ ਗੱਲ ਕੀਤੀ। ਆਪਾਂ ਕਿਹਾ ਚਲੋ ਗੱਲ ਕਰਨ ਆਏ, ਵੈਸੇ ਸਮਝਦਾਰ ਆ, ਚਲੋ ਕੋਈ ਗੱਲ ਨਹੀਂ। ਬਾਅਦ 'ਚ ਸਾਡੇ ਨਾਲ ਭਾਜੀ ਹੱਥੋਂ ਪਾਈ ਹੋ ਗਏ। ਉਸ ਤੋਂ ਬਾਅਦ ਇਹਨਾਂ ਨੇ ਦਾਤਰ ਕਿਰਚਾਂ ਪਤਾ ਨਹੀਂ ਸਾਨੂੰ ਕੀ ਕੀ ਮਾਰਿਆ ਅਤੇ ਆਪਣਾ ਬਚਾਅ ਕਰਦੇ ਸਮੇਂ ਆਪਾਂ ਨੂੰ ਨਹੀਂ ਪਤਾ ਸਾਡਾ ਕਿੱਥੇ ਹੱਥ ਵੱਜਾ, ਕੀ ਹੋਇਆ, ਅਤੇ ਨਾ ਆਪਾਂ ਕਿਸੇ ਦੇ ਸੱਟ ਪੇਟ ਲਈ ਅਤੇ ਸਾਡੇ ਸੱਟਾਂ ਪੇਟਾਂ ਲੱਗ ਗਈਆਂ ਭਾਜੀ। ਇੱਦਾਂ ਸਾਥ ਦਿੱਤਾ ਜਾਵੇ। ਸਿਰ 'ਤੇ ਕਿੱਥੇ ਜੇ ਅਤੇ ਦੋ ਦੋ ਜਗ੍ਹਾ ਤੋਂ ਮਤਲਬ ਮੇਰਾ ਸਿਰ ਪਾਟਾ ਆ, ਪੰਜ ਛੇ ਟਾਂਕੇ ਲੱਗੇ ਆ। ਭਰਾ ਦੇ ਮੇਰੇ ਉਹਦੇ ਸੱਤ ਕੇ ਅੱਠ ਜਗ੍ਹਾ 'ਤੇ ਫੱਟ ਵੱਜੇ ਆ ਅਤੇ ਉਹਦੇ ਜ਼ਿਆਦਾ ਟਾਂਕੇ ਲੱਗੇ ਜੇ। ਭਾਜੀ ਰੋਡ ਵਾਲਾ ਕੋਈ ਸੀਨ ਨਹੀਂ ਹੈਗਾ ਜੇ, ਸਾਡੀ ਬੈਟਰੀ ਰਿਸ਼ਕੇ 'ਤੇ ਕੋਈ ਰੋਟ ਨਹੀਂ ਸੀ ਅਤੇ ਨਾ ਆਪਾਂ ਕਿਸੇ ਨੂੰ ਹੱਥ ਚਲਾਕੀ ਨਾਲ ਮਤਲਬ ਕੋਈ ਇਹੋ ਜਿਹੀ ਵਾਰ ਕੀਤੇ ਆ। ਬਸ ਹੱਥਾਂ ਨਾਲ ਹੀ ਜੋ ਹੱਥੋਂ ਪਾਈ ਮਾਸਾ ਮੋਟੀ ਹੋਈ ਆ, ਉਹ ਆਮ ਗੱਲ ਆ ਕਿ ਹੱਥੋਂ ਪਾਈ ਹੋਏ ਆ ਆਪਾਂ, ਕੋਈ ਇਹ ਕਿਸੇ ਨਾਲ ਆਪਣੀ ਪਰਸਨਲੀ ਦੁਸ਼ਮਣੀ ਨਹੀਂ ਕੱਢਣੀ। ਉਹ ਭਾਜੀ ਮੈਂ ਆਪਣੇ ਯਾਰ ਦੋਸਤ ਸੀ, ਜਿੱਦਾਂ ਮੰਨ ਲਓ ਇਹਨਾਂ ਨੇ ਪਹਿਲਾਂ ਇਹਨਾਂ ਦੀ ਧਾਰ ਜੋ ਇਹਨਾਂ ਨੇ ਮੁੰਡੇ ਸੱਦ ਕੇ ਸਾਡੇ 'ਤੇ ਹਮਲਾ ਕੀਤਾ। ਉਸ ਤੋਂ ਬਾਅਦ ਮੈਂ ਆਪਣੇ ਘਰ ਦੀ ਸੁਰੱਖਿਆ ਲਈ, ਕਿਉਂਕਿ ਮੇਰੀ ਮੰਮੀ ਹੁਣੀ ਘਰ ਇਕੱਲੇ ਸੀ, ਬੱਚੇ ਇਕੱਲੇ ਸੀ, ਅਤੇ ਮੈਂ ਆਪਣੇ ਯਾਰ ਦੋਸਤ ਨੂੰ ਫੋਨ ਕੀਤਾ ਕਿ ਤੁਸੀਂ ਇੰਝ ਕਰੋ, ਮੁਹੱਲੇ ਜਾ ਕੇ ਉੱਥੇ ਘਰ ਦੇ ਲਾਗੇ ਖਲੋਵੋ, ਕੋਈ ਮੁੰਡਾ ਕੋਈ ਇਹੋ ਜਿਹੀ ਹਰਕਤ ਨਾ ਕਰੇ ਕਿ ਜਿਹਦੇ ਨਾਲ ਸਾਡੇ ਘਰ 'ਤੇ ਕੋਈ ਨੁਕਸਾਨ ਜਾਂ ਇਹੋ ਜਿਹੇ ਮਾਂ ਪਿਓ ਨਾਲ ਕੋਈ ਇਹੋ ਜਿਹਾ ਮਤਲਬ ਕੋਈ ਕੰਮ ਕੀਤਾ ਜਾਵੇ ਉਹਨਾਂ ਦਾ। ਉਹ ਭਾਜੀ ਹੁਣ ਉਹਨਾਂ ਦਾ ਨਹੀਂ ਪਤਾ ਜੇ ਕਿਹੜੇ ਜੇ, ਕਿਉਂਕਿ ਹਮਲਾ ਇਹਨਾਂ ਨੇ ਵੀ ਕੀਤਾ ਸੀ ਸਾਡੇ 'ਤੇ, ਅਤੇ ਹੁਣ ਇਹਨਾਂ ਦੇ ਨਹੀਂ ਪਤਾ ਕਿ ਇਹਨਾਂ ਦੇ ਬੰਦੇ ਭੱਜਣ ਦੇ ਜੇ ਕਿ ਆਪਣੇ ਭੱਜਣ ਦੇ ਜੇ। ਟਾਈਮ ਥਾਣੇ 'ਚ ਹੀ ਜਦੋਂ ਇਹਨਾਂ ਨੇ ਪਿੱਛੋਂ ਕੀ ਪਤਾ ਕੀ ਆਪ ਹੀ ਤੋੜ ਭੰਨ ਕੀਤੀ ਆ ਅਤੇ ਨਾ ਸਾਡਾ ਲਾਈ ਜਾਂਦੇ ਆ ਪੁਲਿਸ ਨਾਲ। ਭਾਈ ਹਾਲੇ ਆਪਾਂ ਸਾਨੂੰ ਇਹੋ ਜਿਹੇ ਕੰਮਾਂ ਦੀ ਨੌਲੇਜ ਨਹੀਂ ਹੈਗੀ ਅਤੇ ਆਪਾਂ ਆਪ ਹੀ ਮਤਲਬ ਉਹ ਪਿਓ ਸਿਰ 'ਤੇ ਨਹੀਂ ਹੈਗਾ, ਆਪਾਂ ਆਪ ਹੀ ਮਤਲਬ ਹੋਸਪਿਟਲਾਂ 'ਚ ਭੱਜੇ ਫਿਰਨ ਹਾਂ। ਕਦੀ ਭਰਾ ਨੂੰ ਲੈ ਕੇ ਐਕਸਰੇ ਕਰਾਈ ਦੇ, ਕਦੀ ਕੁਛ, ਮਤਲਬ ਇੱਦਾਂ ਹੀ, ਅਤੇ ਦੋ ਕੁ ਦਿਨ ਹੋ ਗਏ ਆ ਭੱਜਣ ਆ। ਸੀ ਸੀ ਟੀ ਵੀ ਕੈਮਰੇ 'ਚ ਭਾਜੀ ਸਾਡੇ ਵੱਲੋਂ ਤਾਂ ਕੋਈ ਮੈਟਰ ਨਹੀਂ ਇੱਦਾਂ ਦਾ ਕਿ ਹਾਂਜੀ ਸੀ ਸੀ ਟੀ ਵੀ ਕੈਮਰੇ 'ਚ ਜੋ ਇਹਨਾਂ ਦੇ ਮਤਲਬ ਬੰਦੇ ਭੱਜੇ, ਉਹ ਹੁਣ ਹਨੇਰੇ 'ਚ ਭੱਜੇ ਹੋਣੇ, ਪਤਾ ਨਹੀਂ ਇਹਨਾਂ ਨੇ ਭਜਾਏ ਸੀ ਆਪਣੇ ਕਿ ਸੀ ਸੀ ਟੀ ਵੀ ਪ੍ਰੂਫ ਇਕੱਠੇ ਕਰਨ 'ਚ। ਭਾਜੀ ਸਾਨੂੰ ਇਹ ਰਾਜਨੀਤੀ ਗੱਲਾਂ ਦੀਆਂ ਕੋਈ ਮਤਲਬ ਇੱਦਾਂ ਦੀ ਨੌਲੇਜ ਨਹੀਂ ਹੈਗੀ ਜੇ। ਅਤੇ ਸਾਡੇ ਵੱਲੋਂ ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਸੀ ਕਿ ਉਹਨਾਂ ਦੇ ਮੁੰਡਿਆਂ ਨੇ ਦਾਤਰ ਕੱਢੇ ਸੀ ਉੱਥੇ, ਉਹੀ ਉਹਨਾਂ ਦੇ ਸੀ ਸੀ ਟੀ ਵੀ ਕੈਮਰੇ 'ਚ ਉਹ ਕਿ ਜੋ ਉਹਨਾਂ ਨੇ ਨਹੀਂ ਵਿਖਾਈਆਂ। ਅਤੇ ਆਪਾਂ ਕਾਨੂੰਨ ਨੂੰ ਇਹੀ ਮੰਗ ਕਰਦੇ ਹਾਂ ਕਿ ਭਾਜੀ ਜੋ ਇਨਸਾਫ ਦੇ ਤੌਰ 'ਤੇ ਸੱਚ ਆ ਉਹ ਸਾਹਮਣੇ ਲਿਆਇਆ ਜਾਵੇ।